ਹਿੱਸੇ ਦੇ ਵਿੱਚ ਜੁੜਦਾ ਹੋਇਆ। ਕਹਿੰਦੇ ਗੁਰਮੁਖ ਸਿੰਘ ਅਟਵਾਲ, ਉਧਰ ਕਹਿੰਦੇ ਵੀ ਤਲਵਣ ਵਾਲਾ ਪੱਪੂ ਆਹ ਬੁਤਾਰੇ ਕਹਿੰਦੇ ਕੋਚ ਖੇਡ ਮੈਦਾਨ ਦੇ ਵਿੱਚ ਹੈ ਔਰ ਦੂਸਰੇ ਪਾਸੇ ਕਾਲੇ ਹਾਸ ਵਰਗੇ ਕਬੱਡੀ ਕਹਿੰਦੇ ਇੱਧਰਲੇ ਪਾਸੇ ਔਰ ਦੇਖਦੇ ਨੇ ਭੂਰੀ ਦੀ ਪਈ ਹੋਈ ਹੈ ਮੋਟਰ ਮਿੱਤਰਾਂ ਦੀ। ਹੋ ਚੱਲ ਬਰਨਾਲੇ ਚੱਲੀਏ, ਪਹਾੜਾ ਨਹੀਂ ਲੱਗਣਾ, ਤੂੰ ਬੈਠਣ ਦੀ ਗੱਲ ਕਰ ਬੱਲੀਏ। ਅਮਰਤ ਸਿੰਘ ਜਿਹੜਾ ਨਹੀਂ ਡੱਕ ਸਕਿਆ ਭੂਰੀ ਨੂੰ, ਭੂਰੀ ਨੇ ਤਕੜੇ ਪੁਆਇੰਟ ਦਾ ਵਾਧਾ ਯੂਨਾਈਟਿਡ ਬਰੈਂਪਟਨ ਦੀ ਟੀਮ ਦੇ ਲਈ ਕਰ ਦਿੱਤਾ। ਹੈਰੀ ਕਰੋ ਅਗਲੀ ਗੱਲ, ਕਹਿੰਦੇ ਕਬੱਡੀ ਦੀ ਮੈਟਰੋ ਦੀ ਤਰਫੋਂ ਕਹਿੰਦੇ ਖੇਡ ਮੈਦਾਨ ਦੇ ਵਿੱਚ ਰਸ਼ੀਅਨ ਟੈਂਕ ਅੱਗੇ ਵੱਲ ਵਧਦਾ ਹੋਇਆ।
ਹਰਕਮਲ ਸਿੰਘ ਜੀ, ਹਰਕਮਲ ਸਿੰਘ ਜੀ, ਹੀਰ ਸਤਨਾਮ ਸਿੰਘ ਜੀ, ਜੱਜ ਨਰਿੰਦਰ ਸਿੰਘ ਜੀ ਲਿੱਦੜ, ਸੰਦੀਪ ਸਿੰਘ ਸੋਮਲ, ਅਜਮੇਰ ਸਿੰਘ ਸੋਮਲ ਤੇ ਜਤਿੰਦਰ ਸਿੰਘ ਮਾਹਲ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਪੁੱਜਣ ਦੇ ਲਈ। ਲਓ ਵੇਖੋ ਸਾਹਮਣੇ ਰਸ਼ੀਅਨ ਟੈਂਕ ਸਿੰਦਰ ਸਿੰਘ ਕਬੱਡੀ ਖੇਡ ਮੈਦਾਨ ਦੇ ਵਿੱਚ ਪਾ ਰਿਹਾ ਹੈ, ਪਰ ਦੂਸਰੇ ਪਾਸੇ ਇਹਨੂੰ ਵਨ ਮੈਨ ਆਰਮੀ ਕਹਿੰਦੇ ਆ। ਆਓ ਵੇਖੋ ਸਾਹਮਣੇ, ਪੰਜਾਬ ਦਾ ਕੋਈ ਕੋਨਾ ਨਹੀਂ, ਦੁਨੀਆ ਦਾ ਕੋਨਾ ਨਹੀਂ ਛੱਡਿਆ ਇਸ ਨੌਜਵਾਨ ਖਿਡਾਰੀ ਨੇ, ਪਰ ਜਿਹੜਾ ਪਿੰਡ ਘਮਾਣਾ ਦਾ ਮੇਰਾ ਪੂਰਾ ਨਾਂ ਜਰਨੈਲ ਕੁੜੇ। ਆਓ ਮਾਰ ਦਿਓ ਤਾੜੀਆਂ ਵੀ ਪੁਆਇੰਟ ਯੂਨਾਈਟਿਡ ਬਰੈਂਪਟਨ ਦੀ ਟੀਮ ਦੇ, ਯੂਨਾਈਟਿਡ ਬਰੈਂਪਟਨ ਦੀ ਟੀਮ ਦੇ ਹਿੱਸੇ ਵਿੱਚ ਜੁੜਦਾ ਹੋਇਆ।
ਕਿੱਥੇ ਆ ਕੇ ਕਰਮਾਂ ਨੇ ਦਿੱਤੀ ਹਾਰ ਵੇ, ਆ ਘੜਿਆ ਚਨਾ ਤੋਂ ਮੈਨੂੰ ਲਾ ਦੇ ਪਾਰ ਵੇ, ਆ ਘੜਿਆ ਚਨਾ ਤੋਂ ਮੈਨੂੰ ਲਾ ਦੇ ਪਾਰ ਵੇ।
ਹਰਸ਼ੰਦਰ
ਇਧਰਲੇ ਪਾਸੇ ਕਹਿੰਦੇ ਧੂੜਕੋਟ ਦੀ ਧਰਤੀ ਦਾ ਕਾਲਾ, ਸਾਹਮਣੇ ਚਾਰ ਜਾਫੀ ਬਿਲਕੁਲ ਤਿਆਰ ਬਰ ਤਿਆਰ ਨੇ। ਕਹਿੰਦੇ ਜਾਫੀ ਚਾਰ ਤੇ ਰੇਡਰ ਇੱਕ, ਕਿਹੜਾ ਜਾਂਦਾ ਬਾਜੀ ਜਿੱਤ, ਰਾਜੇ ਖੇਲੇ ਕਰਦੀ ਫਿੱਟ ਤੋਂ ਲਿਖ ਕੇ ਨਾਮ ਖਿਡਾਰੀ ਦਾ, ਓਏ ਗਹਿਣਾ ਬਣ ਜੂ ਮਿੱਤਰਾ ਉਹਦੀ ਜ਼ਿੰਦਗੀ ਸਾਰੀ ਦਾ। ਖੁੱਚ ਪੱਟੀ ਗਈ ਆ ਹੈਰੀ ਸਿਆ, ਪਰ ਮੁੰਡਾ ਹੱਥਾਂ ਦੇ ਵਿੱਚੋਂ ਨਿਕਲ ਗਿਆ। ਉਹ ਜਾਂਦਾ ਕਹਿੰਦੇ ਵੀ ਕਾਲਾ ਧੂੜਕੋਟ ਵਾਲਾ ਚੁੰਗੀਆਂ ਭਰਦਾ ਤੇ ਯੂਨਾਈਟਿਡ ਬਰੈਂਪਟਨ ਦੇ ਲਈ ਤਕੜੇ ਪੁਆਇੰਟ ਦਾ ਵਾਧਾ ਕਰ ਗਿਆ। ਲੈ ਫਿਰ ਕਰ ਗੱਲ ਅਗਲੀ ਪਈ ਹੋਈ ਕਬੱਡੀ ਤੇ।
ਆ ਭੈ ਕੇਲੇ ਵਰਗਾ ਆਪਣੇ ਵਰਗਾ।
ਗੁਰਵਿੰਦਰ ਸਿੰਘ ਖੂਨਾ ਵਾਲਾ ਇਸ ਵੇਲੇ ਹਰਿਆਣੇ ਵਾਲਾ ਰਤੀਏ ਦਾ ਏਰੀਆ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ
ਕੌਣ?
ਪਾਉਂਦਾ ਹੋਇਆ।
ਹੋਇਆ। ਉਧਰੋਂ ਚਾਰ ਜਾਫੀ ਫਿਰ ਵੇਖਦਾ ਵੀ ਹੁਣ ਕੌਣ ਇਸ ਸਮੇਂ ਲਾਉਂਦਾ ਹੋਇਆ ਜੱਫਾ, ਹਵਾ ਦੇ ਵਿੱਚ ਲਹਿਰਾਉਂਦੇ ਭੱਜ ਕੇ ਲੱਤੀ ਲੱਗਿਆ ਅਰਸ਼ ਬਖਸ਼ਾਲਪੁਰੀਆ। ਲਓ ਚਮਕੌਰ ਸਾਹਿਬ ਦੇ ਏਰੀਏ ਦਾ ਐਂਡੀ ਦੇ ਉੱਤੇ ਮੁਕਾਬਲਾ ਕਰਦਾ ਹੋਇਆ ਨੌਜਵਾਨ ਖਿਡਾਰੀ, ਔਰ ਸਾਹਮਣੇ ਪੁਆਇੰਟ ਇਸ ਸਮੇਂ ਮੈਟਰੋ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਕਾਲੇ ਹਾਸ ਦਾ, ਗੋਗੇ ਗੂੜੇ ਹੋਰਾਂ ਦਾ, ਮਲਕੀਤ ਸਿੰਘ ਜੀ ਦਿਓਲ ਹੋਰਾਂ ਦਾ ਆਪਣੀ ਟੀਮ ਦੇ ਲਈ ਪੂਰਾ ਜ਼ੋਰ ਲੱਗਾ ਹੋਇਆ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਫਿਰ ਬੋਲਿਆ ਹੋਇਆ ਧਾਵਾ ਜਵਾਰੇ ਵਾਲਾ, ਔਰ ਪਰ ਪੁਆਇੰਟ ਵੇਖਦਾ ਵੀ ਭਦੌੜੀਆ ਪੱਪੂ ਕੀ ਫੈਸਲਾ ਕਰਦਾ ਵੀ ਇਸ ਵੇਲੇ ਰੇਡਰ ਦੇ ਹਿੱਸੇ, ਯੂਨਾਈਟਿਡ ਬਰੈਂਪਟਨ ਦੇ ਹਿੱਸੇ ਜੁੜਦਾ ਹੋਇਆ। ਰੈਡੀ ਆਊਟ ਵਾਲਾ ਟੈਟੂ ਬਣਵਾਇਆ ਸ਼ਿੰਦਰ ਸਿੰਘ ਸੁਲਤਾਨ ਦੀ ਕਬੱਡੀ ਹੈ, ਖੇਡ ਦੇ ਕਹਾਣੀ।
ਲੋ ਸਾਹਮਣੇ ਸੁਲਤਾਨ ਐਨ ਫੁਲਾਈਆਂ ਹੋਈਆਂ ਬਾਹਾਂ, ਇੱਕ ਪਾਸੇ ਕਹਿੰਦੇ ਕਬੱਡੀ ਦਾ ਬਰੂਸਲੀ ਤੇ ਪੈ ਗਿਆ ਪੰਗਾ ਸੁਲਤਾਨ ਦੇ ਨਾਲ। ਉਧਰ ਕਹਿੰਦੇ ਝੰਡੀ ਖੜੀ ਆ ਬੰਦੇ ਦੀ ਮਾਲਕ ਵਾਲੇ ਦੀ, ਪਰ ਫੈਸਲੇ ਕੀ ਨੇ? ਆ ਕਹਿੰਦੇ ਵੀ ਵੈਲੀ ਨੇ ਕੀ ਫੈਸਲੇ ਕੀਤੇ ਵੈਲੀ? ਕਹਿੰਦੇ ਨੰਬਰ ਇਸ ਵੇਲੇ ਬਰੂਸਲੀ ਦੇ ਹਿੱਸੇ ਦੇ ਵਿੱਚ ਹੈ। ਕਹਿੰਦੇ ਸਿੱਖ ਸਰਦਾਰ ਗੱਭਰੂ ਗੁਰਬਾਜ ਦੀ ਪਾਈ ਹੋਈ ਕਬੱਡੀ ਤੇ ਹੈਰੀ ਕਰਦੇ ਗੱਲ ਮੁੰਡੇ ਦੀ।
ਗੁਰਬਾਜ ਸਿੰਘ ਕਬੱਡੀ ਪਾ ਰਿਹਾ ਸਲਾਣੇ ਵਰਗਾ ਕਿ ਜਿੱਥੋਂ ਦੇ ਜੀਤੀ ਵਰਗਿਆਂ ਨੇ ਬੜੀ ਤਕੜੀ ਕਬੱਡੀ ਖੇਡੀ ਹੈ। ਲੈ ਹੁਣ ਵੇਖਦਾ ਵੀ ਧਰਿਆ ਹੋਇਆ ਧੌਣ ਦੇ ਉੱਤੇ ਹੱਥ, ਮਣਾ ਮੂਹੀ ਇੰਨਾ ਜ਼ੋਰ, ਸਿਆਣੇ ਕਹਿੰਦੇ ਆ ਵੀ ਜ਼ੋਰ ਬੇਸ਼ਰਮ ਹੁੰਦਾ, ਜ਼ੋਰ ਬੇਸ਼ਰਮ ਹੁੰਦਾ।
ਆਓ ਮਾਰਦੇ ਤਾੜੀਆਂ
ਗੁਰਬਾਜ ਸਿੰਘ ਸਲਾਣੇ ਵਾਲਾ ਪਹਿਲੇ ਸਾਲ ਆਇਆ ਹੈ, ਪਹਿਲੇ ਸਾਲ ਆਇਆ ਹੈ ਨੌਜਵਾਨ ਮੇਰੇ ਮਿੱਤਰੋ, ਔਰ ਆਪਣੀ ਟੀਮ ਦੇ ਹਿੱਸੇ ਇੱਕ ਅੰਕ ਦਾ ਹੋਰ ਵਾਧਾ ਕਰਦਾ ਹੋਇਆ। ਲਓ ਮੈਚ ਬੜਾ ਸ਼ਾਨਦਾਰ ਇਸ ਸਮੇਂ ਖੇਡਿਆ ਜਾ ਰਿਹਾ ਦੋਨੇ ਟੀਮਾਂ ਦੇ ਦਰਮਿਆਨ। ਪਹਿਲਾ ਸੈਮੀਫਾਈਨਲ ਮੈਚ, ਪਹਿਲਾ ਹਾਫ, ਔਰ ਦੋਨੋਂ ਟੀਮਾਂ ਨੈਕਸਟ ਸੈਮੀਫਾਈਨਲ ਦੀਆਂ ਵੀ ਤਿਆਰ ਬਰ ਤਿਆਰ ਰਹਿਣਗੀਆਂ ਮੇਰੇ ਮਿੱਤਰੋ। ਔਰ ਦਰਸ਼ਕਾਂ ਦਾ ਧੰਨਵਾਦ, ਜਿੰਨੇ ਵੀ ਦਰਸ਼ਕ ਵੀਰ ਜਿਹੜੇ ਪੁੱਜੇ ਨੇ, ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਔਰ ਕਬੱਡੀ ਫੈਡਰੇਸ਼ਨ ਆਫ ਓਨਟਾਰੀਓ ਦੇ YouTube channel ਦੇ ਉੱਪਰ ਵੀ ਇਹ ਲਾਈਵ ਜਿਹੜਾ ਉਹ ਅੱਜ ਦਾ ਦਿਖਾਇਆ ਜਾ ਰਿਹਾ ਹੈ। ਲਓ ਮੇਜਰ ਨੱਤ ਜੀ ਮੌਂਟਰੀਅਲ ਤੋਂ ਢਿੱਲੋਂ ਵੀ ਮੁਬਾਰਕਬਾਦ ਭੇਜਦੇ ਆ ਔਰ ਕਹਿੰਦੇ ਵੀ ਗੱਲਾਂ ਵੱਖਰੀਆਂ ਹੋਣਗੀਆਂ। ਲਓ ਸਾਹਮਣੇ ਪਈ ਹੋਈ ਨੌਜਵਾਨ ਖਿਡਾਰੀ, ਹੁਣ ਦੇਖਾਂਗੇ ਵੀ ਕੌਣ ਕਬੱਡੀ ਪਾਵੇਗਾ। ਰੈਫਲਰ ਜਿਹੜਾ ਲਿਆ ਗਿਆ ਔਰ ਦਰਸ਼ਕ ਐਨ ਢੱਕੋ ਢੱਕੀ ਬੈਠੇ ਨੇ। ਲੈ ਵੀ ਸ਼ਿੰਦਰ ਸਿਆ, ਮੈਚ ਬੜੇ ਸ਼ਾਨਦਾਰ ਖੇਡੇ ਜਾ ਰਹੇ ਨੇ, ਕਰ ਇਹਨਾਂ ਖਿਡਾਰੀਆਂ ਦੀ ਗੱਲ।
ਲੈ ਵੀ ਹੈਰੀ, ਉਧਰਲੇ ਪਾਸੇ ਵੇਖਦੇ ਵੀ ਦਰਸ਼ਕਾਂ ਦਾ ਐਨ ਠਾਠਾ ਮਾਰਦਾ ਇਕੱਠ ਹੈ। ਹੌਲੀ ਹੌਲੀ ਕਰਕੇ ਕਹਿੰਦੇ ਵੀ ਗਿਣਤੀ ਹੋਰ ਵੱਧਦੀ ਜਾਵੇਗੀ, ਕਹਿੰਦੇ ਰੰਗ ਵੱਧਦਾ ਜਾਵੇਗਾ। ਔਰ ਅੱਜ ਦੀ ਇਸ ਕਹਿੰਦੇ ਵੀ ਜਿਹੜੀ ਕਲੱਬ ਹੈ, ਜਿਹੜੀ ਅੱਜ ਦੇ ਇਸ ਕਬੱਡੀ ਕੱਪ ਨੂੰ ਹੋਸਟ ਕਰਨ ਜਾ ਰਹੀ ਹੈ, ਜੀਟੀਏ ਦੀ ਪ੍ਰੈਜ਼ੀਡੈਂਟ ਮੇਜਰ ਸਿੰਘ ਜੀ ਨੰਤ ਬੰਤ ਨਿੱਜਰ ਜੀ, ਕਰਮਜੀਤ ਸੁੰਨੜ, ਬਲਵੰਤ ਸੰਧੂ, ਦਲਜੀਤ ਸਹੋਤਾ, ਜਿੰਦਰ ਬੁੱਟਰ, ਕੁਲਵੰਤ ਢੀਂਡਸਾ, ਸਤਨਾਮ ਸਰਾਏ, ਨਾਲ ਬਿੰਦੀ ਸਰਾਏ ਤੇ ਗੈਰੀ ਸਰਾਏ, ਬਿੱਲਾ ਰੰਧਾਵਾ ਤੇ ਨਾਲ ਸੇਵਾ ਸਿੰਘ ਰੰਧਾਵੇ ਉਹਨਾਂ ਦੀ ਟੀਮ। ਕਹਿੰਦੇ ਵੀ ਅੱਜ ਐਨ ਪੱਬਾ ਭਾਰ ਹੋਈ ਪਈ ਆ ਵੀ ਜਿਵੇਂ ਪਿਛਲੇ ਦੋ ਕੱਪ ਐਨ ਸਫਲ ਹੋਏ ਆ ਕਬੱਡੀ ਫੈਡਰੇਸ਼ਨ ਆਫ ਓਨਟਾਰੀਓ ਦੇ ਬੈਨਰ ਥੱਲੇ, ਅੱਜ ਦਾ ਇਹ ਤੀਸਰਾ ਕੱਪ ਜਿਹੜਾ ਉਹ ਵੀ ਐਨ ਕਹਿੰਦੇ ਵੀ ਸਫਲਤਾ ਦੇ ਐਨ ਕਿਨਾਰੇ ਤੇ ਹੈ। ਗੱਲ ਕੀ ਬਣਦੀ ਹੈ, ਇਹ ਤੇ ਸਮੇਂ ਨੇ ਗੱਲ ਕਰਨੀ ਹੈ ਕਿ ਸੰਗਤਾਂ ਹੌਲੀ ਹੌਲੀ ਪੁੱਜਦੀਆਂ ਜਾ ਰਹੀਆਂ, ਕਿ ਦੁਨੀਆ ਪੁੱਜਦੀ ਜਾ ਰਹੀ ਹੈ। ਦੂਰੋਂ ਨੇੜਿਓਂ ਹੁੰਮ ਹਮਾ ਕੇ ਸਿੰਘ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ, ਸਿੰਘ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ। ਹਰੀ ਕਰਦੇ ਗੱਲ ਪਾਲੀ ਕਬੱਡੀ ਪਾਉਣ ਦੇ ਲਈ ਬਿਲਕੁਲ
ਸਿੰਘ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ। ਦਾ ਸਾਹਮਣੇ ਹੁਣ ਵੇਖਦੇ ਵੀ ਹਰਪਾਲ ਸਿੰਘ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਅੱਗੇ ਨੂੰ ਵਧਦਾ ਹੋਇਆ। ਇਹ ਫਤਿਹਗੜ੍ਹ ਛੰਨਾ ਦੇ ਤਾਰੀ ਵਰਗਿਆਂ ਨੇ, ਰੋਮੀ ਵਰਗਿਆਂ ਨੇ ਕਹਿੰਦੇ ਸੱਤਰ ਕਿਲੋ ਦੇ ਵਿੱਚ ਖਿਡਾਰੀ ਨਾਲ ਮਿਲ ਕੇ ਪੰਜਾਬ ਦੇ ਵਿੱਚ ਬੱਲੇ ਬੱਲੇ ਕਰਵਾਈ ਹੈ। ਪਰ ਸਾਹਮਣੇ ਕੌਣ ਉਧਰ ਬਿੰਨਾ ਕੀ ਕਹਿੰਦਾ ਔਰ ਕਹਿੰਦੇ ਵੀ ਵਿਸਲ ਵੱਜੀ ਹੈ ਤੇ ਪੁਆਇੰਟ ਬੈਲੀ ਪੁਆਇੰਟ ਕਿੱਧਰ ਹੈ? ਪੁਆਇੰਟ ਰੇਡਰ ਦੇ ਹਿੱਸੇ ਜੁੜਦਾ ਹੋਇਆ, ਪੁਆਇੰਟ ਮੈਟਰੋ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਲਓ ਕਬੱਡੀ ਪਾਉਣ ਦੇ ਲਈ ਫਿਰ ਬੰਟੀ ਕੋਲਿਆਂ ਵਾਲੀ ਪਿੰਡ ਦਾ ਔਰ ਸਾਹਮਣੇ ਖੇਡ ਮੈਦਾਨ ਦੇ ਅੱਗੇ ਨੂੰ ਵਧਦਾ ਹੋਇਆ। ਚਾਰ ਜਾਫੀ ਮੈਟਰੋ ਦੀ ਟੀਮ ਦੇ, ਅੰਮ੍ਰਿਤ ਫਤਿਹਗੜ੍ਹ ਛੰਨਾ ਵਾਲਾ, ਨਾਲ ਵੇਖਦਾ ਵੀ ਹੁਣ ਕੌਣ ਇਸ ਸਮੇਂ ਮਿਰਜ਼ਾਪੁਰੀਆ। ਆਓ ਪਰ ਯਾਦ ਇਸ ਸਮੇਂ ਕੋਟਲੀ ਗਾਜਰਾਂ ਵਾਲਾ ਕੋਸ਼ਿਸ਼ ਕਰਦਾ ਹੈ। ਲੈ ਸੰਦੀਪ ਆ ਗਿਆ, ਸ਼ਿੰਦਰ ਸਿੰਘ ਰੇਡ ਵੇਖ, ਤੈਨੂੰ ਵੀ ਲੰਮਾ ਸਮਾਂ ਹੋ ਗਿਆ, ਇਸ ਖਿਡਾਰੀ ਨੂੰ ਵੀ ਲੰਮਾ ਸਮਾਂ ਹੋ ਗਿਆ। ਕਰਦੇ
ਮੈਟਰੋ ਪੰਜਾਬੀ ਸਪੋਰਟਸ ਕਲੱਬ ਦੀ ਤਰਫੋਂ ਕਹਿੰਦੇ ਵੀ ਐਨ ਭਾਰੀ ਭਰਕਮ ਸਰੀਰ ਹੈ ਹੈਰੀ ਸਿਆ, ਕਹਿੰਦੇ ਪਏ ਸੰਦੀਪ ਨਾਮ ਹੈ, ਲੁੱਦੜ ਲੁੱਦੜ ਲੋਕੀ ਕਹਿੰਦੇ ਐ। ਇੱਕ ਪਾਸੇ ਸ਼ੀਲੂ ਹੈ, ਦੂਸਰੇ ਪਾਸੇ ਬਰੂਸਲੀ ਹੈ, ਪਰ ਵੇਖਦੇ ਸਾਹਮਣੇ ਆ ਕਹਿੰਦੇ ਅਰਸ਼ਿਆ ਮਹਿਤੋਦ ਜਿਹੜਾ ਕਹਿੰਦੇ ਹੁਣ ਟਰਾਈ ਕਰਦਾ, ਖੁੱਚ ਪੱਟੀ ਗਈ ਹੈ, ਪੰਪ ਵੱਜਦੇ ਐ, ਐਨ ਜਾਨ ਤੇ ਬਣੀਆਂ ਹੋਈਆਂ। ਤੇ ਸਵਰਨਾ ਬੇਲੀ ਕੀ ਆਖਦਾ ਕਿ ਆਹ ਨੰਬਰ ਯੂਨਾਈਟਿਡ ਬਰੈਂਪਟਨ ਦੇ ਹਿੱਸੇ ਦੇ ਵਿੱਚ ਜਾ ਜੁੜਿਆ। ਬੁਲਟ ਕਬੱਡੀ ਪਾਉਣ ਦੇ ਲਈ ਆ ਗਿਆ ਤੇ ਹਰੀ ਕਰਦੇ ਗੱਲ ਮੁੰਡੇ ਦੀ।
ਲਓ ਖੀਰਾ ਵਾਲੀਆ ਬੁਲਟ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਇਆ। ਉਧਰ ਹੁਣ ਵੇਖਦਾ ਵੀ ਮੈਟਰੋ ਦੀ ਟੀਮ ਦੇ ਇਹ ਖੀਰਾ ਵਾਲੀ ਪਿੰਡ ਭਲਵਾਨਾਂ ਦੀ ਗੱਲ ਹੁੰਦੀ, ਕਹਿੰਦੇ ਭੱਜੀ ਵਰਗੇ, ਆਹ ਦੇਖੋ ਦੇ ਕਹਿੰਦੇ ਵੀ ਗਾਂਧੀ ਵਰਗੇ, ਵਰਗੇ। ਲਓ ਦੇਖੋ ਸਾਹਮਣੇ ਅੰਮ੍ਰਿਤ ਫਤਿਹਗੜ੍ਹ ਛੰਨਾ ਵਾਲਾ, ਜਿਹੜੇ ਪਟਿਆਲੇ ਦਾ, ਔਰ ਕਹਿੰਦੇ ਵੀ ਇਹ ਨੌਜਵਾਨ ਲਾ ਜੱਫਾ। ਇਹ ਜੋੜੀ ਮਸ਼ਹੂਰ ਆ ਸੁਲਤਾਨ ਦੇ ਨਾਲ, ਜਿਵੇਂ ਕਹਿੰਦੇ ਇਹਨਾਂ ਬਲਾਨਾਂ 'ਚ ਭਰਥਲੇ ਰੰਧਾਵੇ ਦੇ ਹਨੀਫ ਅਹਿਮਦ ਤੇ ਬਿੰਦੂ ਦੀ ਜੋੜੀ ਮਸ਼ਹੂਰ ਰਹੀ ਹੈ।